ਬੋਰ ਵੀ ਵਿੱਚੇ ਧੱਸ ਗਿਆ ਹੈ।
ਹਾਂਜੀ।
ਕੱਢਿਆ, ਕੱਢਣ ਦੀ ਕੋਸ਼ਿਸ਼ ਕਰੀ?
ਕੀਤੀ ਵੀਰ ਜੀ, ਉਹ ਵੇਖੋ ਰੱਸੇ ਪਾ ਪਾ, ਪਰ ਨਹੀਂ ਵੱਲ ਬਣੀ। ਪਸ਼ੂਆਂ ਲਈ ਉਹ ਵੇਖੋ ਰੇਹੜੀ ਤੇ ਲੱਦੇ ਭਾਂਡੇ।
ਅੱਛਾ,
ਉੱਤੇ ਮਤਲਬ ਪਸ਼ੂਆਂ ਲਈ ਪਾਣੀ ਲੈ ਕੇ ਆਉਣੇ ਆ ਤੇ ਬਹੁਤ ਮੁਸ਼ਕਲ ਹੋਇਆ ਪਿਆ। ਆਪਣਾ ਨਹਾਉਣ ਲਈ ਵੀ ਅਸੀਂ ਕਿਸੇ ਦੇ ਘਰਾਂ 'ਚ ਜਾਣੇ ਮਤਲਬ ਨਹਾਉਣ ਵਾਸਤੇ ਵੀ।
ਪਾਣੀ ਨਹੀਂ ਹੈਗਾ ਹੁਣ ਤੁਹਾਡੇ ਕੋਲ, ਹੈ ਨਾ?
ਨਹੀਂ, ਪਾਣੀ ਵੀ ਨਹੀਂ ਹੈਗਾ ਹੁਣ ਤਾਂ। ਪੀਣ ਲਈ ਵੀ ਜਿਹੜਾ ਨਾ ਉਹ ਵੀ ਕਿਤੇ ਦੂਰੋਂ ਲਿਆਉਣਾ ਪੈਂਦਾ, ਕਿਉਂਕਿ ਇੱਥੇ ਸਾਡੇ ਪਿੰਡ ਤੇ ਸਾਰੇ ਬੋਰ ਖਰਾਬ ਹੋ ਗਏ, ਸਮੈਲ ਆਉਂਦੀ ਪਾਣੀ 'ਚੋਂ ਵੀ।
ਤੁਹਾਡੀ ਪੈਲੀ ਚ ਨੂੰ ਤੁਸੀਂ ਤੋੜਨੀ ਪਈ, ਜੇ ਨਾ ਤੋੜਦੇ ਫੇਰ
ਫਿਰ ਇਹ ਤਿੰਨ ਪਿੰਡ ਡੁੱਬਣੇ ਸੀ ਪਿੰਡ।
ਤਿੰਨ ਪਿੰਡ ਡੁੱਬਣੇ ਸੀ। ਤਿੰਨ ਪਿੰਡਾਂ ਨੂੰ ਬਚਾਉਂਦੇ ਬਚਾਉਂਦੇ ਤੁਸੀਂ ਆਪਣਾ ਨੁਕਸਾਨ ਕਰਾ ਲਿਆ।
ਹਾਂ, ਬਸ ਸਾਡੇ ਕੋਲ ਉਹੀ ਥਾਂ ਸੀ ਤੇ ਉੱਥੇ ਡੰਗਰਾਂ ਡੁੰਗਰਾਂ ਜੋਗੇ ਪੱਠੇ ਪੁੱਠੇ ਬੀਜ ਲਈਦੇ ਸੀ। ਕਣਕ ਤੇ ਅੱਗੇ ਅਸੀਂ ਮੁੱਲ ਲੈਂਦੇ ਹਾਂ। ਤੇ ਡੈਡੀ ਤੁਸੀਂ ਵੇਖਿਆ ਮੇਰਾ ਕਿੱਦਾਂ ਦਾ ਜੀ, ਉਹ ਵੀ ਹੈਂਡੀਕੈਪ ਜੇ, ਤੇ ਕੰਮ ਮੇਰੇ ਕੋਲ ਵੀ ਡਿਸਕ ਦੇ ਮਣਕੇ ਹਿੱਲੇ, ਕੰਮ ਨਹੀਂ ਹੁੰਦਾ।
ਤੇ ਹੁਣ ਡੰਗਰਾਂ ਵਗੈਰਾ ਨੂੰ ਕਿਸ ਤਰ੍ਹਾਂ ਕਰਦੇ?
ਹੁਣ ਪਾਣੀ ਲਿਆਉਣੇ ਆ ਰੇਹੜੀਆਂ ਤੇ ਲੱਦ ਲੱਦ ਕੇ ਲੋਕਾਂ ਦੇ ਘਰੋਂ, ਤੇ ਬੜਾ ਔਖਾ ਹੋਇਆ ਪਿਆ ਜੇ ਕੰਮ। ਦਿਹਾੜੀ।
ਇਹ ਤਾਂ ਘਰ ਵੀ ਤੁਸੀਂ ਨਵਾਂ ਬਣਾਇਆ ਸੀ, ਇਹਨੂੰ ਵੀ ਦਰਵਾਜ਼ੇ ਦਰਵੂਜ਼ੇ ਨਹੀਂ ਲੱਗੇ ਹੋਏ।
ਹਾਂ, ਇਹ ਵੀ ਵਿੱਚੋਂ ਪੈਲੀ ਵੇਚੀ ਸੀ 6 ਕਨਾਲਾਂ ਤੇ ਫਿਰ ਬਣਾਏ ਸੀ ਘਰ ਵੀ, ਤੇ ਇਹ ਵੀ ਹੁਣ ਸਾਡਾ ਬੇਕਾਰ ਹੋ ਗਿਆ, ਉੱਧਰੋਂ ਫਰਸ਼ ਫੁਰਸ਼ ਬਹਿ ਗਏ।
ਦਿਖਾਇਓ ਵੀਰੇ ਜਿੱਥੋਂ ਕੰਧ ਬਹੀ।
ਇੱਧਰ ਤੇ ਅਸੀਂ ਡਰਦੇ ਨਹੀਂ ਆਉਂਦੇ ਵੀ ਅਜੇ ਕੋਈ ਨੁਕਸਾਨ ਨਾ ਹੋ ਜੇ। ਆਹ ਵੇਖੋ ਕਿੱਦਾਂ ਸਾਰੇ ਤੇੜਾਂ ਪਈਆਂ ਜੇ, ਕੰਧ ਪਾਟੀ ਉੱਧਰੋਂ ਵੀ। ਆਹ ਵੇਖੋ ਕਿੱਦਾਂ ਫਰਸ਼।
ਓਹੋ, ਇਹ ਤਾਂ ਬਹਿ ਗਿਆ, ਫਰਸ਼ ਬਹਿ ਗਿਆ।
ਹਾਂਜੀ, ਉੱਧਰਲੀ ਸਾਈਡ ਤੇ ਵੀ ਇੱਦਾਂ ਹੀ ਆ। ਅਜੇ ਪਾਣੀ ਲੱਗਾ ਉੱਧਰ, ਸਲਾਹ ਪੂਰੀ ਆ ਪਾਣੀ ਦੀ ਛੱਪੜ ਦਾ।
ਉਹ ਬੈਠਾ ਦੁੱਖਾਂ ਦਾ ਮਾਰਿਆ ਅੰਕਲ, ਉਹ ਬੈਠਾ ਗੱਦੇ ਤੇ। ਇਹ ਆਪਾਂ ਨਵਾਂ ਪਾਇਆ ਸੀ ਘਰ, ਹੈ?
ਹਾਂਜੀ, ਇੱਕ ਨਵਾਂ ਪਾਇਆ।
ਅੱਛਾ।
ਹਾਂਜੀ, ਬੜਾ ਨੁਕਸਾਨ ਹੋਇਆ, ਅੱਧਾ ਕਿੱਲਾ ਪੈਲੀ ਉਹ ਵੀ ਰੁੜ ਗਈ ਦਰਿਆ।
ਤਰਸ ਕੀਤਾ ਸੀ ਕਿਸੇ ਨੇ ਸਾਡੇ ਤੇ ਵੀ ਚਲੋ ਮਾਤੜ ਬੰਦੇ ਆ ਤੇ ਤੁਸੀਂ ਜਵਾਰ ਬੀਜ ਲਓ। 2 ਕਿੱਲੇ ਜਵਾਰ ਬਿਜਾਈ ਕਿਸੇ ਨੇ ਸਾਨੂੰ ਪਾਰ ਵੀ ਉੱਦਾਂ ਹੀ ਬੀਜ ਲਓ ਤੁਸੀਂ, ਠੇਕਾ ਵੀ ਨਹੀਂ ਅਸੀਂ ਲੈਂਦੇ ਤੁਹਾਡੇ ਕੋਲ। ਤੇ ਉਹ ਵੀ ਅਸੀਂ ਮਤਲਬ ਇੱਦਾਂ ਹੀ ਉਹਨਾਂ ਕੋਲ ਫੜਿਆ, ਆੜ੍ਹਤੀਏ ਕੋਲ ਫੜੇ ਪੈਸੇ ਪੂਸੇ, ਇੱਦਾਂ ਹੀ ਅਸੀਂ ਕਰਕੇ ਤੇ ਬੀਜੀ ਜਵਾਰ 2 ਕਿੱਲੇ, ਤੇ ਉਹ ਵੀ ਸਾਡੀ ਗਰਕ ਹੋ ਗਈ। ਹੁਣ ਉਹ ਵੀ ਸਾਡੇ ਪੈਸੇ ਸਿਰ ਚੜ੍ਹੇ ਆ।
78144 36174, ਮੋਹਨ ਸਿੰਘ ਰਾਣਾ ਕਹਿੰਦੇ ਆ ਤੁਹਾਨੂੰ? ਰਾਣਾ ਕਿਹਨੂੰ ਕਹਿੰਦੇ?
ਮੇਰਾ ਰਾਣਾ, ਇਹ ਡੈਡੀ ਮੇਰੇ ਮੋਹਨ ਸਿੰਘ।
ਠੀਕ ਹੈ, ਤਾਂ ਜ਼ਰੂਰ ਜੀ ਪਿੰਡ darya moosa ਦੇ ਵਿੱਚ ਆ ਕੇ ਬਾਈ ਵੀਰਾਂ ਦਾ ਸਾਥ ਦਿਓ ਯਾਰ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਿੰਡ darya moosa. ਬਹੁਤ ਨੁਕਸਾਨ ਹੋਇਆ ਇੱਥੇ। ਪਹਿਲਾਂ ਤਾਂ ਇਹ ਘਰ ਹੈ, ਘਰ ਦੇ ਵਿੱਚ ਜਿੱਥੇ ਇਹਨਾਂ ਦੇ ਸਾਰੇ ਬੈੱਡ ਵਗੈਰਾ ਖਰਾਬ ਹੋ ਗਏ, ਬਿਸਤਰੇ, ਹੋਰ ਸਮਾਨ ਖਰਾਬ ਹੋ ਗਿਆ। ਉੱਥੇ ਹੀ ਵੀਰ ਹੋਰਾਂ ਦਾ ਜਿਹੜਾ ਪਾਣੀ ਦਾ ਬੋਰ ਕੀਤਾ ਹੋਇਆ ਸੀਗਾ, ਪਾਣੀ ਪੀਣ ਦੇ ਲਈ, ਨਹਾਉਣ ਧੋਣ ਦੇ ਲਈ, ਵਰਤਣ ਦੇ ਲਈ, ਪਸ਼ੂਆਂ ਦੇ ਲਈ ਉੱਥੋਂ ਹੀ ਵਰਤਦੇ ਸੀ, ਉਹ ਵੀ ਗਰਕ ਗਿਆ, ਧੱਸ ਗਿਆ, ਉਹ ਪੂਰਾ ਵਿੱਚ ਹੀ ਚਲ ਗਿਆ ਧਰਤੀ ਦੇ ਤੇ ਬਹੁਤ ਨੁਕਸਾਨ ਹੋਇਆ। ਪਰਿਵਾਰ ਬਹੁਤ ਜ਼ਿਆਦਾ ਰੀਜ਼ ਨਹੀਂ ਨੇ, ਆਰਥਿਕ ਪੱਖੋਂ ਬਹੁਤ ਤਕੜੇ ਨਹੀਂ ਹੈਗੇ। ਤੇ ਸੋ ਗੱਲਬਾਤ ਅਸੀਂ ਕਰਦੇ ਹਾਂ।
ਪੈਲੀ ਹੈਗੀ।
ਮਾਤਾ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਤੁਹਾਡਾ?
ਕਵਲਜੀਤ ਕੌਰ।
ਕੀ ਕੀ ਨੁਕਸਾਨ ਹੋ ਗਿਆ?
ਨੁਕਸਾਨ ਵੀਰ ਜੀ, ਕੋਠੀ ਬਣਾਈ ਨਵੀਂ ਕੋਠੀ, ਕੰਧ ਵੀ ਬਹਿ ਗਈ, ਫਰਸ਼ ਬਹਿ ਗਏ ਨੇ, ਸਮਾਨ ਸਾਰਾ ਘਰ ਦਾ, ਇੱਕ ਵੀ ਨਹੀਂ ਚੀਜ਼ ਬਚੀ, ਫਰਿੱਜਾਂ ਤੱਕ, ਜੋ ਵੀ ਬੈੱਡ ਵੀ, ਇਨਵੈਟਰਾਂ ਤੱਕ। ਬੋਰ ਕਰਾਇਆ ਸੀ, ਉਹ ਵੀ ਬਹਿ ਗਿਆ। ਪਾਣੀ ਤੋਂ ਵੀ ਬਹੁਤ ਤੰਗੀ ਸਾਨੂੰ, ਬੋਤਲਾਂ ਵਾਲਾ ਪਾਣੀ ਦੇ ਕੇ ਜਾਂਦੇ, ਅਸੀਂ ਪੀਂਦੇ ਹਾਂ, ਅਤੇ ਜਿਹੜਾ ਅਸੀਂ ਬੰਨਿਓ ਲਿਆ ਕੇ ਮਾੜਾ ਮੋਟਾ ਡੰਗਰਾਂ ਨੂੰ ਪਿਆਉਣ ਡਏ ਹਾਂ।
ਹਾਂ, ਅੱਛਾ,
ਅਤੇ ਜੇ ਅਸੀਂ ਛੱਪੜ ਦਾ ਪਾਣੀ ਪਿਆਈਏ ਤਾਂ ਡੰਗਰਾਂ ਦਾ ਮਾੜਾ ਹਾਲ ਏ, ਅਤੇ ਬਹੁਤ ਤੰਗੀ ਕੱਟਣ ਦੇ। ਸਾਡੀ ਜ਼ਮੀਨ ਹੀ ਵਿੱਘਾ ਕੁ, ਉਹ ਵੀ ਤਿੰਨ ਪਿੰਡ ਬਚੇ ਆ ਸਾਡੀ ਪੈਲੀ ਚੋਂ ਕੱਟ ਕਰਨ ਵਾਸਤੇ। ਕੱਟ ਕੀਤਾ, ਬੋਰ ਵੀ ਰੁੜ ਗਿਆ, ਇੰਜਣ ਵੀ ਰੁੜ ਗਿਆ ਅਤੇ ਜ਼ਮੀਨ।
ਹਾਂਜੀ, ਜੇ ਤੁਸੀਂ ਤੋੜੀ ਸੀਗੀ?
ਹਾਂਜੀ, ਉੱਥੋਂ ਤੁਸੀਂ ਤੋੜੀ ਤੇ ਫਿਰ ਉਹਦੇ ਰਾਹੀਂ ਸਾਰੀ ਪੈਲੀ ਸਾਡੀ ਰੁੜ ਗਈ, ਇੰਜਣ, ਬੋਰ ਬਾਰ ਸਾਰਾ ਕੁਝ ਰੁੜ ਗਿਆ।
ਅੱਛਾ, ਤੁਹਾਡੀ ਪੈਲੀ ਚ ਨੂੰ ਤੁਸੀਂ ਤੋੜਨੀ ਪਈ, ਜੇ ਨਾ ਤੋੜਦੇ ਫੇਰ?
ਫਿਰ ਇਹ ਤਿੰਨ ਪਿੰਡ ਡੁੱਬਣੇ ਸੀ ਪਿੰਡ।
ਤਿੰਨ ਪਿੰਡ ਡੁੱਬਣੇ ਸੀ। ਤਿੰਨ ਪਿੰਡਾਂ ਨੂੰ ਬਚਾਉਂਦੇ ਬਚਾਉਂਦੇ ਤੁਸੀਂ ਆਪਣਾ ਨੁਕਸਾਨ ਕਰਾ ਲਿਆ।
ਹਾਂ, ਬਸ ਸਾਡੇ ਕੋਲ ਉਹੀ ਥਾਂ ਸੀ ਤੇ ਉੱਥੇ ਡੰਗਰਾਂ ਡੁੰਗਰਾਂ ਜੋਗੇ ਪੱਠੇ ਪੁੱਠੇ ਬੀਜ ਲਈਦੇ ਸੀ, ਕਣਕ ਤੇ ਅੱਗੇ ਅਸੀਂ ਮੁੱਲ ਲੈਂਦੇ ਹਾਂ। ਤੇ ਡੈਡੀ ਤੁਸੀਂ ਵੇਖਿਆ ਮੇਰਾ ਕਿੱਦਾਂ ਦਾ ਜੇ, ਉਹ ਵੀ ਹੈਂਡੀਕੈਪ ਜੇ, ਤੇ ਕੰਮ ਮੇਰੇ ਕੋਲ ਵੀ ਡਿਸਕ ਦੇ ਮਣਕੇ ਹਿੱਲੇ, ਕੰਮ ਨਹੀਂ ਹੁੰਦਾ ਤੇ ਬੜਾ ਔਖਾ ਹੋਇਆ ਪਿਆ ਕੰਮ।
ਬੋਰ ਵੀ ਬਾਈ ਹੈ, ਤੇ ਹੁਣ ਡੰਗਰਾਂ ਵਗੈਰਾ ਨੂੰ ਕਿਸ ਤਰ੍ਹਾਂ ਕਰਦੇ?
ਹੁਣ ਪਾਣੀ ਲਿਆਉਣੇ ਆ ਰੇਹੜੀਆਂ 'ਤੇ ਲੱਦ ਲੱਦ ਕੇ ਲੋਕਾਂ ਦੇ ਘਰੋਂ, ਤੇ ਬੜਾ ਔਖਾ ਹੋਇਆ ਪਿਆ ਜੇ ਕੰਮ।
ਅੱਛਾ, ਤੇ ਹੁਣ ਵੀਰੇ ਪੈਸੇ ਨਹੀਂ ਹੈਗੇ ਬੋਰ ਅੱਗੇ ਕਰਵਾਉਣ ਦੇ ਲਈ?
ਹਾਂਜੀ, ਪੈਸੇ ਹੁਣ ਸਾਡੀ ਤੇ ਪੈਲੀ ਬੰਨਾ ਹੋਵੇ ਤੇ ਫਿਰ ਤੇ ਬੰਦਾ ਵੀ ਪੈਸੇ ਐਡਵਾਂਸ।
ਸਾਰੀ ਉਹ ਖਤਮ ਹੋ ਗਈ ਪੈਲੀ।
ਹਾਂਜੀ, ਪੈਲੀ ਉਹੋ ਹੀ ਦੋ ਕੁ ਕਨਾਲਾਂ ਤਿੰਨ ਕੁ ਥਾਂ ਹੈਗਾ ਸੀ, ਉਹ ਵੀ ਰੁੜ ਗਿਆ ਤੇ ਪੈਸੇ ਹੁਣ ਕਿੱਥੋਂ ਆਉਣੇ ਦਿਹਾੜੀ।
ਅਜੇ ਤਾਂ ਘਰ ਵੀ ਤੁਸੀਂ ਨਵਾਂ ਬਣਾਇਆ ਸੀ, ਇਹਨੂੰ ਵੀ ਦਰਵਾਜ਼ੇ ਰੂਜੇ ਨਹੀਂ ਲੱਗੇ ਹੋਏ।
ਹਾਂ, ਇਹ ਵੀ ਵਿੱਚੋਂ ਪੈਲੀ ਵੇਚੀ ਸੀ 6 ਕੁ ਕਨਾਲਾਂ ਤੇ ਫਿਰ ਬਣਾਏ ਸੀ ਘਰ ਵੀ, ਤੇ ਇਹ ਵੀ ਹੁਣ ਸਾਡਾ ਬੇਕਾਰ ਹੋ ਗਿਆ, ਉੱਧਰੋਂ ਫਰਸ਼ ਫੁਰਸ਼ ਬਹਿ ਗਏ।
ਦਿਖਾਇਓ ਵੀਰੇ ਜਿੱਥੋਂ ਕੰਧ ਬਹੀ।
ਕੀ ਨਾਮ ਹੈ ਭਰਾ ਤੁਹਾਡਾ, ਕੀ ਨਾਮ ਹੈ?
ਮੇਰਾ ਨਾਮ ਰਾਜਨਦੀਪ ਸਿੰਘ ਜੀ, ਡੈਡੀ ਮੇਰੇ ਦਾ ਨਾਮ ਮੋਹਨ ਸਿੰਘ ਦੇ।
ਅੱਛਾ ਜੀ, ਠੀਕ ਹੈ।
ਹਾਂਜੀ, ਸਾਰਾ ਅਜੇ ਅਗਲੇ ਬੰਨੇ ਵੀ ਅਜੇ ਪਾਣੀ ਲੱਗਾ ਹੋਇਆ ਨੀਹਾਂ ਦੇ ਨਾਲ। ਇੱਧਰ ਤਾਂ ਅਸੀਂ ਡਰਦੇ ਨਹੀਂ ਆਉਂਦੇ ਵੀ ਅਜੇ ਕੋਈ ਨੁਕਸਾਨ ਨਾ ਹੋ ਜੇ। ਆਹ ਵੇਖੋ ਕਿੱਦਾਂ ਸਾਰੇ ਤੇੜਾਂ ਪਈਆਂ ਜੇ, ਕੰਧ ਪਾਟੀ ਉੱਧਰੋਂ ਵੀ। ਆਹ ਵੇਖੋ ਕਿੱਦਾਂ ਫਰਸ਼ ਬਹਿ ਗਏ।
ਓਹੋ, ਇਹ ਤਾਂ ਬਹਿ ਗਿਆ, ਫਰਸ਼ ਬਹਿ ਗਿਆ।
ਹਾਂਜੀ, ਉੱਧਰਲੀ ਸਾਈਡ 'ਤੇ ਵੀ ਇੱਦਾਂ ਹੀ ਆ, ਅਜੇ ਪਾਣੀ ਲੱਗਾ ਉੱਧਰ, ਸਲਾਬ ਪੂਰੀ ਆ ਪਾਣੀ ਦੀ ਛੱਪੜ ਦਾ।
ਜ਼ਮੀਨ ਇਹ ਘਰ ਬਦਲੇ ਜ਼ਮੀਨ ਵੀ ਗਈ ਛੇ ਕਨਾਲ।
ਅਤੇ ਹੁਣ ਸਾਡਾ ਘਰ ਵੀ ਸਾਨੂੰ ਬੇਕਾਰ ਲੱਗਣ ਦਿਆ ਵਾ ਵੀ ਕਿ
ਕੋਈ ਨਹੀਂ ਵੀਰੇ, ਹੋ ਜਾਣਾ, ਸਭ ਠੀਕ ਹੋ ਜਾਣਾ, ਕੋਈ ਗੱਲ ਨਹੀਂ। ਆਜੋ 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 ਆਜੋ, ਇੱਥੇ ਰਿਸਕ ਨਾ ਲਿਓ। ਸੋ ਵੀਰ ਹੋਰਾਂ ਦਾ ਘਰ ਵੀ ਸਾਰਾ ਉਧਰ ਕੰਧ ਬਹਿ ਗਈ ਆ ਤੇ 6 ਕਨਾਲਾਂ ਜ਼ਮੀਨ ਵੇਚ ਕੇ ਘਰ ਬਣਾਇਆ ਸੀਗਾ ਤੇ ਸਮਾਨ ਵੀ ਨੁਕਸਾਨ ਹੋ ਗਿਆ ਸਾਰਾ। ਮੇਰਾ ਵੀਰ ਪਿੰਡ darya moosa, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਤਾਂ ਜ਼ਰੂਰ ਇੱਥੇ ਇੱਕ ਵਾਰ ਆਇਓ। ਤੇ ਉਹ ਬੈਠਾ ਦੁੱਖਾਂ ਦਾ ਮਾਰਿਆ ਅੰਕਲ, ਉਹ ਬੈਠਾ ਗੱਦੇ ਤੇ।
ਮੰਜਿਆਂ ਤੱਕ ਨਹੀਂ ਬਚੇ ਅਤੇ ਮੰਜੇ ਵੀ ਸਾਡੇ ਰੁੜ ਗਏ ਆ।
ਮੰਜੇ ਵੀ ਰੁੜ ਗਏ ਵੀਰੇ।
ਹਾਂਜੀ।
ਇੱਧਰੋਂ ਹੀ ਕਰ ਲੈ, ਇੱਧਰੋਂ ਹੀ ਕਰ ਲੈ, ਉੱਧਰੋਂ ਹੀ ਕਰ ਲੈ, ਉੱਥੋਂ ਹੀ ਕਰ ਲੈ। ਇਹ ਆਪਾਂ ਨਵਾਂ ਪਾਇਆ ਸੀ ਘਰ ਹੈ।
ਹਾਂਜੀ, ਇੱਕ ਨਵਾਂ ਪਾਇਆ।
ਅੱਛਾ,
ਹਾਂਜੀ, ਬੜਾ ਨੁਕਸਾਨ ਹੋਇਆ, ਅੱਧਾ ਕਿੱਲਾ ਪੈਲੀ ਉਹ ਵੀ ਰੁੜ ਗਈ ਦਰਿਆ 'ਚ। ਅਤੇ ਡੰਗਰਾਂ ਨੂੰ ਉੱਧਰੋਂ ਪਾਣੀ ਲਿਆ ਕੇ ਮੁਸ਼ਕਲ, ਉੱਧਰੋਂ ਲਿਆ ਕੇ ਕਿਸੇ ਦੇ ਘਰੋਂ ਫਿਰ ਪਾਣੀ ਢਾਈਦਾ।
ਕੰਮ ਕੀ ਕਰਦੇ ਸੀ?
ਨਾ ਇੱਦਾਂ ਹੀ ਡੰਗਰਾਂ ਡੁੰਗਰਾਂ ਪੱਠੇ ਪੁੱਠੇ ਪਾ ਲਈਦਾ, ਹੋਰ ਕੰਮ ਕਾਰ ਕੋਈ ਨਹੀਂ ਕਰੀਦਾ।
ਨੁਕਸਾਨ ਤਾਂ ਕਾਫੀ ਹੋ ਗਿਆ।
ਹਾਂਜੀ।
ਮੇਰੇ ਬੇਟੇ ਦੇ ਮਣਕੇ ਹਿੱਲੇ ਨੇ ਕੱਖਾਂ ਤੋਂ ਇਸ ਤਰ੍ਹਾਂ।
ਮਣ ਕੇ ਹਿੱਲੇ ਵੇ ਬੇਟੇ ਦੇ। ਇੱਕੋ ਹੀ ਬੇਟਾ ਸੀ ਜੀ?
ਨਹੀਂ, ਬੇਟੇ ਮੇਰੇ ਤਿੰਨ।
ਤਿੰਨ ਬੇਟੇ ਨੇ, ਇੱਕ ਚੰਗਾ ਵੇ, ਤਿੰਨ ਦੋ ਤੇ ਬੇਕਾਰ ਹੀ ਹਿਸਾਬ ਨਾਲ, ਕੁਛ ਨਹੀਂ ਕਰਨ ਜੋਗੇ।
ਅੱਛਾ, ਕੁਛ ਕਰਨ ਜੋਗੇ ਨਹੀਂ ਹੈਗੇ ਦੋ ਬੇਟੇ ਹੈਂ। ਦੂਜੇ ਨੂੰ ਕੀ ਹੋਇਆ ਵਾ?
ਇੱਕ ਅੱਖਾਂ 'ਚ ਉਹੋ ਜਿਹਾ, ਅੱਖਾਂ 'ਚੋਂ ਘੱਟ ਦਿਖਦਾ ਉਹਨੂੰ।
ਅੱਛਾ, ਕਿੰਨੀ ਮਿਹਨਤ ਕਰੀ ਬਾਪੂ, ਕਿੰਨੀ ਮਿਹਨਤ ਕਰੀ ਹੁਣ ਤੱਕ?
ਹਾਂਜੀ। ਹਾਂਜੀ। ਇੱਦਾਂ ਮਿਹਨਤ ਇਹੋ ਡੰਗਰਾਂ ਸਿਰ 'ਤੇ ਹੀ ਕਰਦੇ ਰਹੇ ਹਾਂ, ਤੁਹਾਨੂੰ ਪਤਾ ਆ।
ਮਿਹਨਤ ਤੇ ਬੜੀ ਕਰਦੇ ਆ।
ਮਿਹਨਤ ਤਾਂ ਕਰੀ ਹੋਣੀ ਫਿਰ ਵੀ।
ਹਾਂਜੀ, ਮਿਹਨਤ ਕਦੀ ਦਿਹਾੜੀ ਟੱਪਾ ਚੱਲ ਜੀਦਾ ਇੱਦਾਂ ਹੀ।
ਤੇ ਜਦੋਂ ਬੰਨ੍ਹ ਤੋੜਿਆ ਸੀ ਉਦੋਂ ਤੁਸੀਂ ਆਪਣੀ ਪੈਲੀ ਦੇ ਵਿੱਚ ਆਪ ਹੀ ਕਹਿ ਤਾ ਸੀ ਫਿਰ ਵੀ ਚਲੋ ਕੋਈ ਗੱਲ ਨਹੀਂ ਫਿਰ?
ਨਹੀਂ ਨਹੀਂ, ਉਹ ਪਿੰਡ ਡੁੱਬਦੇ ਸੀ ਨਾ, ਚਾਰ ਪਿੰਡ ਪੰਡ ਡੁੱਬਦੇ, ਫਿਰ ਉਹਨਾਂ ਰਲ ਕੇ ਵੱਢਤੀ ਤੁਸੀਂ ਉਥੋਂ।
ਸਾਨੂੰ ਪਤਾ, ਸਾਨੂੰ ਬਾਅਦ ਚ ਦੱਸਿਆ ਬੰਦਿਆਂ ਨੇ।
ਆਹੋ, ਤੁਸੀਂ ਫਿਰ ਰੋਕੇ ਨਹੀਂ ਨਾ ਉਹ, ਤੁਸੀਂ ਕਿਹਾ ਵੀ ਇਹ ਭਲੇ ਦਾ ਕੰਮ ਆ।
ਨਾ, ਅਸੀਂ ਰੋਕੇ ਨਹੀਂ। ਭਲੇ ਦਾ ਕੰਮ ਆ, ਇਸ ਚੱਕਰ 'ਤੇ ਫਿਰ ਅਸੀਂ ਡੱਕਿਆ ਨਹੀਂ, ਆਖ ਉਹਨਾਂ ਵੱਢਤੀ ਫਿਰ।
ਉਹ ਸਾਰਾ ਤੁਹਾਡੇ ਪੈਲੀ ਚਲ ਗਿਆ, ਫਸਲ ਸਾਰੀ ਹੜ ਗਈ, ਜ਼ਮੀਨ ਵੀ ਹੜ ਗਈ।
ਉਹ ਸਾਰਾ ਸਾਡੇ। ਹਾਂ ਹਾਂਜੀ। ਹਾਂਜੀ, ਪੱਠਾ ਤਾਂ ਸਭ ਬਿਜਲੀ ਦਾ ਸੀ, ਹੋਰ ਬੂਟੇ ਲਾਏ ਸੀ ਵਿੱਚ ਪਪੂਲਰ, ਉਹ ਵੀ ਰੁੜ ਰੁੜ ਗਏ ਆ।
ਹਾਂ, ਤਾਂ ਬਾਈ ਬਹੁਤ ਨੁਕਸਾਨ ਹੋ ਗਿਆ ਵੀਰ ਹੋਰਾਂ ਦਾ। ਤੇ
ਤਰਸ ਕੀਤਾ ਸੀ ਕਿਸੇ ਨੇ ਸਾਡੇ 'ਤੇ ਵੀ ਚਲੋ ਮਾਤੜ ਬੰਦੇ ਆ ਅਤੇ ਤੁਸੀਂ ਜਵਾਰ ਬੀਜ ਲਓ, 2 ਕਿੱਲੇ ਜਵਾਰ ਬਿਜਾਈ ਕਿਸੇ ਨੇ ਸਾਨੂੰ ਪਾਰ ਵੀ ਉੱਦਾਂ ਹੀ ਬੀਜ ਲਓ ਤੁਸੀਂ, ਠੇਕਾ ਵੀ ਨਹੀਂ ਅਸੀਂ ਲੈਂਦੇ ਤੁਹਾਡੇ ਕੋਲ। ਅਤੇ ਉਹ ਵੀ ਅਸੀਂ ਮਤਲਬ ਇੱਦਾਂ ਹੀ ਉਹਨਾਂ ਕੋਲ ਫੜਿਆ, ਆੜ੍ਹਤੀਏ ਕੋਲ ਫੜੇ ਪੈਸੇ ਪੂਸੇ, ਇੱਦਾਂ ਹੀ ਅਸੀਂ ਕਰਕੇ ਅਤੇ ਬੀਜੀ ਜਵਾਰ 2 ਕਿੱਲੇ, ਅਤੇ ਉਹ ਵੀ ਸਾਡੀ ਗਰਕ ਹੋ ਗਈ। ਹੁਣ ਉਹ ਵੀ ਸਾਡੇ ਪੈਸੇ ਸਿਰ ਚੜ੍ਹੇ ਆ ਅਤੇ ਅਜੇ ਜਿਹੜੇ ਵਾਹੀ ਵਾਲੇ ਉਹ ਵੀ ਦੇਣਾ। ਸਾਡੇ 'ਤੇ ਮਤਲਬ ਤਰਸ ਕੀਤਾ ਨਾ ਜਿਹੜੇ ਕੋਈ ਤਗੜੇ ਜ਼ਿਮੀਂਦਾਰ ਸਾਡੇ 2-3 ਪਿੰਡ 'ਚ, ਉਹ ਮਕਾਈ ਬੀਜ ਲਈ, ਉਹ ਆਂਦੇ ਵੀ ਤੁਸੀਂ ਚਲੋ ਬੀਜ ਲਓ ਵੀ ਮਾਤੜ ਬੰਦੇ ਤੁਹਾਡਾ ਹੱਥ ਸੌਖਾ ਹੋ ਜਾਊਗਾ, ਤੁਸੀਂ ਮਕਾਈ ਮਕੂਈ ਬੀਜ ਲਓ। ਅਤੇ ਉਹ ਵੀ ਸਾਡੀ ਗਰਕ ਹੋ ਗਈ ਅਤੇ ਜਿਹੜੇ ਕੋਲੋਂ ਹੈਗੇ ਉਹ ਵੀ ਜਾਂਦੇ ਰਹੇ।
ਚਲੋ ਕੋਈ ਨਹੀਂ, ਹੌਸਲਾ ਤਾਂ ਨਹੀਂ ਹਾਰਨਾ ਬਸ ਹੈ।
ਚੰਗਾ ਜੀ।
ਹਾਂਜੀ ਹਾਂ, ਕੋਈ ਨਾ ਰਾਜਨ ਹੈ।
ਠੀਕ।
ਹਾਂ, ਹੌਸਲਾ ਨਹੀਂ ਹਾਰਨਾ ਬੁੱਗੇ। 78144 36174, ਮੋਹਨ ਸਿੰਘ ਰਾਣਾ ਕਹਿੰਦੇ ਆ ਤੁਹਾਨੂੰ? ਰਾਣਾ ਕਿਹਨੂੰ ਕਹਿੰਦੇ?
ਮੇਰਾ ਰਾਣਾ, ਇਹ ਡੈਡੀ ਮੇਰੇ ਮੋਹਨ ਸਿੰਘ।
ਠੀਕ ਹੈ, ਤਾਂ ਜ਼ਰੂਰ ਜੀ ਪਿੰਡ darya moosa ਦੇ ਵਿੱਚ ਆ ਕੇ ਬਾਈ ਵੀਰਾਂ ਦਾ ਸਾਥ ਦਿਓ ਯਾਰ। ਬੋਰ ਵੀ ਨੁਕਸਾਨ ਬਹੁਤ ਹੋ ਗਿਆ। ਕਿੰਨੇ ਕੁ ਦਾ ਹੋਣਾ ਜੀ ਉਹ ਨੁਕਸਾਨ?
ਦੱਸ ਦੇ, ਤੂੰ ਦੱਸ ਦੇ।
ਉਹ ਸਾਡਾ ਉਦੋਂ ਇਸ ਟਾਈਮ ਤੋਂ ਕੋਈ 8-9 ਸਾਲ ਪਹਿਲਾਂ ਦਾ ਕਰਾਇਆ, ਉਦੋਂ ਸਾਡਾ 25-26 ਹਜ਼ਾਰ ਰੁਪਈਆ ਲੱਗਾ ਸੀ।
ਹੁਣ ਤਾਂ ਕਾਫੀ ਹੈ ਨਾ ਲੱਖ।
30-35 ਦੇ 40 ਦੇ ਲਾਗੇ।
ਅੱਛਾ, ਮੋਟਰ ਪਾ ਕੇ ਵਿੱਚੇ 40-50 ਹਜ਼ਾਰ ਦਾ ਹੈ।
ਹਾਂਜੀ, ਬਹੁਤ ਵਧੀਆ ਕਰਾਇਆ ਸੀ ਬੋਰ, ਮਤਲਬ ਆਪਣੇ ਵੱਲੋਂ ਵੀ ਦਰਿਆ ਦਾ ਇਲਾਕਾ ਵਧੀਆ, ਸਾਫ਼ ਪਾਣੀ ਆਊਗਾ।
80 ਫੁੱਟ ਤੇ ਕਰਾਇਆ।
ਅਤੇ ਪਰ ਸਾਰਾ
ਸੋ ਬਹੁਤ ਨੁਕਸਾਨ ਹੋਇਆ ਮੇਰਾ ਵੀਰ, ਜ਼ਰੂਰ ਮਦਦ ਕਰਿਓ। ਮਦਦ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ। ਅਤੇ ਇਸ ਪਿੰਡ ਦੇ ਵਿੱਚ ਬਹੁਤ ਨੁਕਸਾਨ ਹੈ। ਦਰਿਆ ਜਿੱਥੇ ਸੈਲੀਬ੍ਰਿਟੀ ਪੁੱਜ ਗਏ, ਜਿੱਥੇ ਚੈਨਲ ਪੁੱਜ ਗਏ, ਬਸ ਉੱਥੇ ਆਪਾਂ ਨੇ ਮੇਲੇ ਲਾ ਲਏ ਬਾਈ। ਹੋਰ ਜਿੱਥੇ ਬੈਠੇ ਵਿਚਾਰੇ ਐਵੇਂ ਹੀ ਬੈਠੇ ਤਰਸਯੋਗ ਹਾਲਤਾਂ ਦੇ ਵਿੱਚ। ਤਾਂ ਕੁਛ
ਬਾਕੀ ਇਹ ਵੀ ਕੋਈ ਅਜੇ ਤੱਕ ਕੋਈ ਮੰਤਰੀ, ਕੋਈ ਕਲਾਕਾਰ ਵੇਖਿਆ ਆਂਦੇ ਬਲਕਾਰ ਮਲਕੀਤ ਕੌਰ ਪੈਸੇ ਵੰਡਣ ਦਿਆ, ਕੋਈ ਨਹੀਂ ਸਾਡੇ ਇੱਥੇ ਆਇਆ ਅਤੇ ਕੋਈ ਨਹੀਂ ਆਇਆ।
ਕੋਈ ਨਹੀਂ, ਆ ਜਾਣਗੇ ਹੁਣ ਆ ਜਾਣਗੇ। darya moosa ਪਿੰਡ ਹੈ ਜੀ, ਅੰਮ੍ਰਿਤਸਰ ਅਜਨਾਲਾ ਦਾ ਪਿੰਡ ਹੈ, ਸੋ ਜ਼ਰੂਰ ਇੱਥੇ ਪਹੁੰਚਿਆ ਜਾਵੇ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.